ਅਟਾਰੀ ਸਰਹੱਦ ਤੇ ਬੜਾ ਹੀ ਭਾਵੁਕ ਮਾਹੌਲ ਵੇਖਣ ਨੂੰ ਮਿਲਿਆ। ਲੋਕ ਵਿਛੜ ਰਹੇ ਸੀ, ਕੁਝ ਇੱਧਰੋਂ ਜਾ ਰਹੇ ਸੀ, ਆਪਣਿਆਂ ਦੇ ਗਲ ਲੱਗ ਲੱਗ ਰੋਏ।
ਜਿਹੜੀ ਇਹ ਦੇਸ਼ ਦੀ ਵੰਡ ਹੋਈ, ਇਹ ਤੋਂ ਬਚਿਆ ਜਾ ਸਕਦਾ ਸੀ,
ਜੀ।
ਪਰ ਸਾਡੇ ਦੋਹਾਂ ਪਾਸਾਂ ਦੇ ਸਿਆਸਤਦਾਨਾਂ ਨੂੰ ਕੁਰਸੀ ਦੀ ਭੁੱਖ ਸਿਰ ਚੜ੍ਹ ਕੇ ਬੋਲਦੀ ਸੀ। ਕਦੋਂ ਮੇਰੇ ਤੇ ਕਲੰਗੀ ਪ੍ਰਧਾਨ ਮੰਤਰੀ ਦੀ ਲੱਗ ਜੇ, ਇਹ ਵੱਡਾ ਵਿਸ਼ਾ ਹੈ। ਇਧਰੋਂ ਸ਼ਰਧਾਲੂਆਂ ਦਾ ਜਥਾ ਵੱਡੀ ਪੱਧਰ ਤੇ ਗਿਆ, ਦਿਲ ਖੋਲ੍ਹ ਕੇ ਵੀਜ਼ੇ ਦਿੱਤੇ ਐਤਕੀਂ ਉਹਨਾਂ ਨੇ।
ਜੀ।
ਇੱਥੋਂ ਮੰਗ ਆਉਣੀ ਸ਼ੁਰੂ ਹੋ ਗਈ ਕਿ ਇਹਨੂੰ ਖੋਲ੍ਹੋ, ਇੱਥੋਂ ਵਪਾਰ ਵਧੇ। ਪਰ ਉਹਨਾਂ ਦੇ ਢਿੱਡ ਪੀੜ ਤਾਂ ਹੋਣੀ ਹੋਣੀ ਹੈ ਜਿਨ੍ਹਾਂ ਦਾ ਵਪਾਰ ਗੁਜਰਾਤ ਵਾਲੇ ਪਾਸੋਂ ਚੱਲਦਾ।
ਬਿਲਕੁਲ।
ਤੇ ਸਿਆਸਤਦਾਨ ਠੰਡੇ ਠਾਰ ਹੋਏ ਬੈਠੇ ਨੇ ਕਿ ਚੜ੍ਹਦੇ ਪੰਜਾਬ ਦੇ ਭਰਾ ਤੇ ਲਹਿੰਦੇ ਪੰਜਾਬ ਦੇ ਭਰਾ।
ਬਿਲਕੁਲ।
ਉਹਨਾਂ ਨੇ ਬੜਾ ਕੁਝ ਕਹਿਣ ਦਾ ਯਤਨ ਕੀਤਾ, ਉਹਨਾਂ ਦੇ ਕੋਈ ਜਵਾਬ ਸੀ ਕਿ ਜੇ ਸਾਡੇ ਖੇਤ ਹੀ ਨਾ ਰਹੇ, ਪਾਣੀ ਸਿਰ ਨੂੰ ਦੇਣਾ। ਮੇਰਾ ਪਿਛੋਕੜ, ਮੇਰਾ ਵਰਤਮਾਨ ਅਪਰਾਧਿਕ ਬਿਰਤੀ ਵਾਲਾ ਹੈ ਹੀ ਨਹੀਂ, ਮੈਨੂੰ ਕਾਹਦਾ ਡਰ ਹੈ? ਜਿਵੇਂ ਮਾਪਿਆਂ ਦੇ ਕੋਲੋਂ ਵਿਆਹ ਵੇਲੇ ਕੁੜੀ ਵਿਦਾ ਹੁੰਦੀ ਆ ਨਾ, ਉਹਨੂੰ ਆਪਣੇ ਮਾਪਿਆਂ ਦਾ ਲਗਾਓ ਬਹੁਤ ਹੁੰਦਾ ਹੈ। ਠੀਕ ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਵੀ ਵਿਛੜਨ ਦਾ ਮੌਕਾ ਮਿਲਿਆ। ਉਹ ਸਾਰਾ ਭਾਈਚਾਰਾ ਬਹੁਤ ਪਿਆਰ ਮੁਹੱਬਤ ਨਾਲ ਰਹਿਣਾ ਚਾਹੁੰਦਾ ਹੈ।
ਢਿੱਲੋਂ ਸਾਹਿਬ, ਅਟਾਰੀ ਸਰਹੱਦ ਦੀ ਤੁਸੀਂ ਗੱਲ ਕੀਤੀ ਹੈ। ਬੀਤੇ ਦਿਨ ਅਟਾਰੀ ਸਰਹੱਦ ਤੇ ਬੜਾ ਹੀ ਭਾਵੁਕ ਮਾਹੌਲ ਵੇਖਣ ਨੂੰ ਮਿਲਿਆ। ਲੋਕ ਵਿਛੜ ਰਹੇ ਸੀ, ਕੁਝ ਇੱਧਰੋਂ ਜਾ ਰਹੇ ਸੀ, ਆਪਣਿਆਂ ਦੇ ਗਲ ਲੱਗ ਲੱਗ ਰੋਏ ਨੇ।
ਦੇਖੋ ਪ੍ਰਦੀਪ, ਜਿਹੜੀ ਇਹ ਦੇਸ਼ ਦੀ ਵੰਡ ਹੋਈ, ਇਹ ਤੋਂ ਬਚਿਆ ਜਾ ਸਕਦਾ ਸੀ
ਜੀ,
ਪਰ ਸਾਡੇ ਦੋਹਾਂ ਪਾਸਾਂ ਦੇ ਸਿਆਸਤਦਾਨਾਂ ਨੂੰ ਕੁਰਸੀ ਦੀ ਭੁੱਖ ਸਿਰ ਚੜ੍ਹ ਕੇ ਬੋਲਦੀ ਸੀ। ਕਦੋਂ ਮੇਰੇ ਤੇ ਕਲੰਗੀ ਪ੍ਰਧਾਨ ਮੰਤਰੀ ਦੀ ਲੱਗ ਜੇ, ਇਹ ਵੱਡਾ ਵਿਸ਼ਾ ਹੈ, ਫਿਰ ਗੱਲ ਕਰਾਂਗੇ ਇਹਦੇ ਵਿੱਚ।
ਜੀ।
ਜਦੋਂ ਕਿਉਂਕਿ ਸਾਂਝਾਂ ਤਾਂ ਸਾਡੀਆਂ ਇਕੱਠੀਆਂ ਹੀ ਨੇ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ। ਮੈਨੂੰ ਪਾਕਿਸਤਾਨ ਪੁਲਿਸ ਦੇ ਇੱਕ ਕਾਂਸਟੇਬਲ ਦੀ ਗੱਲ ਯਾਦ ਆ ਰਹੀ ਹੈ।
ਅੱਜ ਜਦੋਂ ਵਿਸਾਖੀ ਮਨਾਉਣ ਵਾਸਤੇ ਇਧਰੋਂ ਸ਼ਰਧਾਲੂਆਂ ਦਾ ਜਥਾ ਵੱਡੀ ਪੱਧਰ ਤੇ ਗਿਆ, ਦਿਲ ਖੋਲ੍ਹ ਕੇ ਵੀਜ਼ੇ ਦਿੱਤੇ ਐਤਕੀਂ ਉਹਨਾਂ ਨੇ।
ਜੀ।
ਇੱਥੋਂ ਮੰਗ ਆਉਣੀ ਸ਼ੁਰੂ ਹੋ ਗਈ ਕਿ ਇਹਨੂੰ ਖੋਲੋ, ਇੱਥੋਂ ਵਪਾਰ ਵਧੇ। ਪਰ ਉਹਨਾਂ ਦੇ ਢਿੱਡ ਪੀੜ ਤਾਂ ਹੋਣੀ ਹੋਣੀ ਹੈ ਜਿਨ੍ਹਾਂ ਦਾ ਵਪਾਰ ਗੁਜਰਾਤ ਵਾਲੇ ਪਾਸੋਂ ਚੱਲਦਾ।
ਬਿਲਕੁਲ।
ਤੇ ਸਿਆਸਤਦਾਨ ਠੰਡੇ ਠਾਰ ਹੋਏ ਬੈਠੇ ਨੇ, ਕੁਰਸੀ ਤਾਂ ਦਿਓ, ਉਹਨਾਂ ਦੀ ਤਾਂ ਤਰਜੀਹ ਕੁਰਸੀ ਹੈ, ਉਹਨਾਂ ਦਾ ਪਿਤਾ ਕੁਰਸੀ ਹੈ, ਉਹਨਾਂ ਦੀ ਮਾਤਾ ਕੁਰਸੀ ਹੈ, ਭੈਣ ਕੁਰਸੀ ਹੈ, ਭਾਈ ਕੁਰਸੀ ਹੈ, ਪਰ ਆਮ ਲੋਕਾਂ ਦਾ ਨਹੀਂ। ਦਿਓ ਜਵਾਬ ਕਿ ਉਧਰਲੇ ਪਾਸੇ ਸਾਰਾ ਕੁਝ ਚੱਲਦਾ, ਇਧਰ ਆਈਐਸਆਈ ਖੜ ਜਾਂਦੀ ਹੈ। ਇਹਨਾਂ ਸਿਆਸਤਦਾਨਾਂ ਨੇ ਲੋਕਾਂ ਨੂੰ ਲੜਾਉਣਾ ਹੈ, ਉਹਨਾਂ ਦਾ ਕੰਮ ਹੀ ਤਾਂ ਚੱਲਦਾ ਜੇ ਲੋਕ ਲੜਦੇ ਰਹਿਣਗੇ। ਸੋ ਪ੍ਰਦੀਪ ਸਿੰਘ, ਮੈਂ ਜਿਵੇਂ ਪਹਿਲਾਂ ਕਿਹਾ ਕਿ ਹੈ ਤਾਂ ਉਹ ਸਾਡੇ ਹੀ ਨੇ,
ਬਿਲਕੁਲ,
ਵੱਡੇ ਤੇ ਛੋਟੇ ਭਰਾ ਨੇ। ਜਿਵੇਂ ਕਿਸਾਨੀ ਅੰਦੋਲਨ ਵੇਲੇ ਇਹ ਹੁਕਮਰਾਨਾਂ ਨੇ ਬਥੇਰੇ ਪਾੜੇ ਪਾਉਣ ਦੇ ਯਤਨ ਕੀਤੇ, ਤੁਹਾਡਾ ਪਾਣੀ ਆਹ ਕਰ ਦੇਣਗੇ, ਅੱਤਵਾਦੀ ਨੇ, ਟੁਕੜੇ ਟੁਕੜੇ ਗੈਂਗ ਨੇ, ਇਹ ਤਾਂ ਪਤਾ ਨਹੀਂ ਕਿਹੜੇ ਕਿਹੜੇ ਜੀਵੀ ਨੇ, ਬਹੁਤ ਕੁਝ ਕਿਹਾ। ਪਰ ਮੇਰੇ ਮਾਣਯੋਗ ਭਰਾਵਾਂ ਨੇ, ਭਾਵੇਂ ਉਹ ਇੱਧਰਲੇ ਪੰਜਾਬ ਦੇ ਸੀ, ਭਾਵੇਂ ਸਾਡੇ ਛੋਟੇ ਭਰਾ ਹਰਿਆਣੇ ਨਾਲ ਸੰਬੰਧਿਤ ਸੀ, ਇੱਥੇ ਵੀ ਤਾਂ ਇਹੀ ਹੈ ਕਿ ਚੜ੍ਹਦੇ ਪੰਜਾਬ ਦੇ ਭਰਾ ਤੇ ਲਹਿੰਦੇ ਪੰਜਾਬ ਦੇ ਭਰਾ।
ਬਿਲਕੁਲ।
ਉਹਨਾਂ ਨੇ ਬੜਾ ਕੁਝ ਕਹਿਣ ਦਾ ਯਤਨ ਕੀਤਾ, ਉਹਨਾਂ ਦੇ ਕੋਈ ਜਵਾਬ ਸੀ ਕਿ ਜੇ ਸਾਡੇ ਖੇਤ ਹੀ ਨਾ ਰਹੇ, ਪਾਣੀ ਸਿਰ ਨੂੰ ਦੇਣਾ।
ਜੀ।
ਤੁਸੀਂ ਕਦੇ ਜਾਓ, ਜਿਹੜੇ ਲੋਕ ਭਰਾ ਗਏ ਨੇ, ਉਹ ਕਾਂਸਟੇਬਲ ਕਹਿ ਰਿਹਾ ਸੀ ਤੁਹਾਨੂੰ ਜਾਣਬੁੱਝ ਕੇ ਵਹਿਮ ਪਾਇਆ ਜਾ ਰਿਹਾ ਹੈ ਕਿ ਜੇ ਤੁਹਾਡੇ ਪਾਸਪੋਰਟ ਦੇ ਉੱਤੇ ਪਾਕਿਸਤਾਨ ਦਾ ਮੋਹਰ ਲੱਗ ਗਈ ਹੈ ਤਾਂ ਸ਼ਾਇਦ ਤੁਹਾਨੂੰ ਹੋਰ ਮੁਲਕਾਂ ਨੇ ਵੀਜ਼ੇ ਨਹੀਂ ਦੇਣੇ। ਤੁਹਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਚਾਹੀਦਾ ਕਿ ਤੁਸੀਂ ਮਨੁੱਖਤਾ ਤੋਂ ਉਲਟ ਜਾ ਕੇ ਕੋਈ ਕੰਮ ਨਹੀਂ ਕੀਤਾ। ਠੀਕ ਹੈ, ਇੱਥੇ ਧੱਕੇ ਵੀ ਪੈਂਦੇ ਨੇ ਸੱਚਿਆਂ ਨੂੰ।
ਜੀ।
ਜੇ ਮੈਂ ਕੁਝ ਕੀਤਾ ਹੀ ਨਹੀਂ, ਮੇਰਾ ਪਿਛੋਕੜ, ਮੇਰਾ ਵਰਤਮਾਨ ਅਪਰਾਧਿਕ ਬਿਰਤੀ ਵਾਲਾ ਹੈ ਹੀ ਨਹੀਂ,
ਹੂੰ।
ਮੈਨੂੰ ਕਾਹਦਾ ਡਰ ਹੈ?
ਪਰ ਇਹ ਲੋਕ ਧੱਕੇ ਨਾਲ ਉਸ ਵੱਲ ਵੱਲ ਤੋਰਦੇ ਨਹੀਂ, ਧੱਕਦੇ ਐ
ਜੀ।
ਸੋ ਜਦੋਂ ਕੱਲ ਉੱਥੇ ਮਾਹੌਲ ਦੇਖਿਆ, ਬੇਹੱਦ ਭਾਵੁਕਤਾ ਪੂਰਨ ਮਾਹੌਲ। ਉਹ ਲੋਕ ਕਿਵੇਂ ਐ, ਜਿਵੇਂ ਮਾਪਿਆਂ ਦੇ ਕੋਲੋਂ ਵਿਆਹ ਵੇਲੇ ਕੁੜੀ ਵਿਦਾ ਹੁੰਦੀ ਆ ਨਾ, ਉਹਨੂੰ ਆਪਣੇ ਮਾਪਿਆਂ ਦਾ ਲਗਾਓ ਬਹੁਤ ਹੁੰਦਾ ਹੈ। ਠੀਕ ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਵੀ ਵਿਛੜਨ ਦਾ ਮੌਕਾ ਮਿਲਿਆ। ਬੜਾ ਭਾਵੁਕਤਾ ਵਾਲਾ ਮਾਹੌਲ ਸੀ। ਕਿਵੇਂ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਦਰਦ ਹੈ, ਪਰ ਇਹਨਾਂ ਨੂੰ ਕੀ, ਕੋਈ ਮਰੇ ਭਾਵੇਂ ਜੀਏ, ਸੁਥਰਾ ਘੋਲ ਪਤਾਸੇ ਪੀਏ। ਅੱਜ ਸਾਰਾ ਮੁਲਕ ਜੋ ਇਹ ਘਟਨਾਕ੍ਰਮ Pehalgam ਦੇ ਵਿੱਚ ਵਰਤਿਆ ਹੈ, ਇੱਕ ਜੁੱਟਤਾ ਦੇ ਨਾਲ ਸਾਡੇ ਪ੍ਰਧਾਨ ਮੰਤਰੀ, ਦੇਸ਼ ਦੇ ਸਾਰੇ ਸਿਆਸਤਦਾਨ, ਦੇਸ਼ ਦੇ ਸਾਰੇ ਲੋਕ ਨਾਲ ਖੜੇ ਨੇ
ਜੀ। ਜੀ।
ਪਰ ਨਾਲ ਲੋਕ ਇਹ ਵੀ ਪੁੱਛਦੇ ਆ ਕਿ ਜੋ ਕੁਝ ਪਿਛਲੀ ਵਾਰ ਵਾਪਰਿਆ ਸੀ ਪੁਲਵਾਮਾ ਦੇ ਵਿੱਚ ਉਹਦੀ ਰਿਪੋਰਟ ਤਾਂ ਜੱਗ ਜ਼ਾਹਰ ਕਰ ਦਿਓ, ਉਹਦੇ ਲਈ ਜ਼ਿੰਮੇਵਾਰ ਕੌਣ ਹੈ, ਵਿਸਫੋਟਕ ਸਮੱਗਰੀ ਉੱਥੇ ਗਈ ਕਿਵੇਂ?
ਜੀ, ਹੂੰ ਹੂੰ
ਅੱਜ ਜਦੋਂ ਇਹਦੇ ਵਿੱਚ ਵਾਪਰਿਆ Pehalgam ਦੇ ਵਿੱਚ ਤੁਸੀਂ ਕੱਲ ਦੇ ਨਾ ਤੁਹਾਨੂੰ ਭਾਵੁਕ ਕਰਦੇ ਆ ਉੱਥੋਂ ਦੇ ਦ੍ਰਿਸ਼।
ਜੀ,
ਉੱਥੇ ਬਹੁਤ ਸਾਰੇ ਗਰੀਬ ਲੋਕ ਜਿਹੜੇ ਤਿੰਨ ਪਹੀਆ ਵਾਹਨ ਚਲਾਉਂਦੇ ਆ, ਸਾਰਿਆਂ ਦੇ ਉੱਤੇ ਲਿਖਿਆ ਹੋਇਆ ਹੈ ਕਿ ਸੈਲਾਨੀਓ ਭਰਾਵੋ, ਤੁਸੀਂ ਏਅਰਪੋਰਟ ਜਾਣਾ ਹੈ, ਰੇਲਵੇ ਸਟੇਸ਼ਨ ਜਾਣਾ ਹੈ, ਬੱਸ ਅੱਡੇ ਤੇ ਜਾਣਾ, ਬਿਲਕੁਲ ਮੁਫਤ ਸੇਵਾ ਹੈ।
ਹੂੰ
ਕਿੱਡਾ ਵੱਡਾ ਦਿਲ ਹੈ ਉਹਨਾਂ ਦਾ।
ਬਿਲਕੁਲ ਜੀ।
ਉਹ ਸਾਰਾ ਭਾਈਚਾਰਾ ਬਹੁਤ ਪਿਆਰ ਮੁਹੱਬਤ ਨਾਲ ਰਹਿਣਾ ਚਾਹੁੰਦਾ ਹੈ। ਜਦੋਂ ਤੋਂ ਇਹ ਮਾਹੌਲ ਵਿਗੜਿਆ ਚੱਲ ਰਹੇ ਨੇ, ਮੈਂ ਪਹਿਲੀ ਵਾਰ ਕਸ਼ਮੀਰ ਦੇ ਵਿੱਚ ਇਹ ਸ਼ਬਦ ਸੁਣਿਆ ਕਿ ਹਿੰਦੂ ਮੁਸਲਮ ਭਾਈ ਭਾਈ।
ਜੀ।
ਉੱਥੋਂ ਦੇ ਗੁਰੂ ਘਰਾਂ ਨੇ ਆਪਣੇ ਦਰ ਖੋਲ੍ਹਤੇ।
ਹੂੰ
ਅੱਜ ਵਿਸ਼ਵ ਪੱਧਰ ਤੇ ਸਿੱਖਾਂ ਦੀ ਇਹ ਸੇਵਾ ਦੀ ਪ੍ਰਸ਼ੰਸਾ ਹੋ ਰਹੀ ਹੈ।
ਜੀ।
ਉਹਨਾਂ ਨੇ ਦਰ ਖੋਲ੍ਹਤੇ ਕਿ ਜਿੰਨੀਆਂ ਸਰਾਵਾਂ ਦੇ ਵਿੱਚ ਤੁਸੀਂ ਕਮਰੇ ਲਏ ਵੇ ਹੈ, ਜਿੱਦਣ ਦੀ ਇਹ ਘਟਨਾ ਵਾਪਰੀ ਆ ਉਹਨਾਂ ਨੇ ਉਸ ਦਿਨ ਤੋਂ ਮੁਫਤ ਕਰਤਾ।
ਹੂੰ
ਤੁਹਾਨੂੰ ਲੰਗਰ ਇੱਥੇ ਮਿਲੇਗਾ, ਜਿਹੜਾ ਕਿ ਬਾਬੇ ਨਾਨਕ ਦਾ 550 ਸਾਲ ਪਹਿਲਾਂ ਦਾ ਚਲਾਇਆ ਹੋਇਆ ਤੇ ਅਜੇ ਤੱਕ ਚੱਲੀ ਜਾਂਦਾ ਹੈ।
ਬਿਲਕੁਲ ਜੀ।
ਤੁਹਾਡਾ ਕੋਈ ਕਿਰਾਇਆ ਨਹੀਂ। ਜੇ ਕਿਸੇ ਭਰਾ ਕੋਲੇ ਕੋਈ ਪੈਸਾ ਟਕਾ ਨਹੀਂ ਹੈ, ਉਹਦੀ ਵੀ ਮਦਦ ਕਰਾਂਗੇ
ਜੀ।
ਸੋ ਉਹਨਾਂ ਲੋਕਾਂ ਨੇ ਵੀ ਉਹ ਮੁੰਡਾ ਸੈਯਦ ਜਿਹਦਾ ਘੋੜਿਆਂ ਵਾਲਾ ਸੀ ਔਰ ਸਾਰਾ ਪਰਿਵਾਰ ਉਹਦਾ ਉਹਦੇ ਕਮਾਈ ਤੇ ਜਿਉਂਦਾ ਸੀ, ਕੀ ਲੈਣਾ ਹੈ?
ਜੀ,
ਉਹਨੇ ਆਪਣੀ ਮੌਤ ਆਪ ਸਹੇੜੀ ਨਾ ਉਹਨਾਂ ਅੱਤਵਾਦੀਆਂ ਨੂੰ ਜੱਫਾ ਮਾਰ ਕੇ।
ਹੂੰ ਜੀ।
ਸੋ ਜਦੋਂ ਇਸ ਕਿਸਮ ਦਾ ਘਟਨਾ ਵਾਪਰਦੀ ਹੈ, ਲੋਕਾਂ ਨੂੰ ਵੀ ਪਤਾ ਕਿ ਇਹ ਤਾਂ ਸਾਰੇ ਦਾ ਸਾਰਾ ਸਿਆਸਤ ਦੀ ਖੇਡ ਹੈ, ਆਮ ਲੋਕਾਂ ਦਾ ਇਹਦੇ ਨਾਲ ਕੋਈ ਵਾਹ ਵਾਸਤਾ ਨਹੀਂ।
ਜੀ।
ਕੋਈ ਮਨੁੱਖਤਾ ਜਿਹੜੇ ਦੇ ਵਿੱਚ ਮਨੁੱਖਤਾ ਭਾਰੂ ਹੈ ਤੇ ਮਨੁੱਖਤਾ ਕੁੱਟ-ਕੁੱਟ ਕੇ ਭਰੀ ਹੋਈ ਹੈ, ਪਰਿਵਾਰਕ ਮਨੁੱਖਵਾਦੀ ਹੈ, ਕੋਈ ਇੱਕ ਵੀ ਬੰਦਾ ਇਸ ਤਰ੍ਹਾਂ ਦਾ ਨਹੀਂ। ਚੰਦ ਕੁ 0.5% ਤੋਂ ਵੀ ਘੱਟ ਹੋਣਗੇ ਜਿਹੜੇ ਛੇੜਛਾੜ ਵਾਲੇ ਨੇ। ਉਹ ਸਾਰੇ ਹੀ ਫਿਰਕਿਆਂ 'ਚ ਆ, ਸਾਰੇ ਹੀ ਧਰਮਾਂ 'ਚ ਹੈ, ਸਾਰੇ ਹੀ ਖਿੱਤਿਆਂ 'ਚ ਹੈ, ਉਹ ਲੋਕ ਸਾਰਿਆਂ ਦੇ ਵਿੱਚ ਹੈ।
ਜੀ,
ਨਹੀਂ ਤਾਂ ਬਹੁ ਗਿਣਤੀ ਇੱਥੇ ਬਹੁਤ ਸਾਰੇ ਚੈਨਲ ਜਿਨ੍ਹਾਂ ਦੇ ਉੱਤੇ ਮੁਰਦਾਬਾਦ ਦੇ ਨਾਅਰੇ ਵੀ ਲੱਗੇ, ਗੋਦੀ ਮੀਡੀਆ ਚਲੇ ਜਾਓ।
ਜੀ,
ਜਦੋਂ ਅਸੀਂ ਇੱਕ ਪਾਸੜ ਗੱਲ ਕਰਾਂਗੇ ਉਹ ਭਾਉਂਦੀ ਨਹੀਂ, ਆਪਾਂ ਵੀ ਮੀਡੀਆ ਵਾਲੇ ਆ।
ਬਿਲਕੁਲ ਜੀ।
ਜੇ ਅਸੀਂ ਵੀ ਕੋਈ ਗੱਲ ਇੱਕ ਪਾਸੜ ਕਰਦੇ ਹਾਂ, ਨਾਲ ਦੀ ਨਾਲ ਕਮੈਂਟ ਆ ਜਾਂਦਾ ਕਿ ਭਾਈ ਸਾਹਿਬ ਐਂ ਲੱਗਦਾ ਜਿਵੇਂ ਤੁਸੀਂ ਉਸ ਪਾਰਟੀ ਦੇ ਬੁਲਾਰੇ ਹੋ।
ਬਿਲਕੁਲ ਜੀ।
ਸਾਡਾ ਕੰਮ ਹੈ ਹਰ ਤਰ੍ਹਾਂ ਦਾ ਸ਼ੀਸ਼ਾ ਦਿਖਾਉਣਾ, ਭਾਵੇਂ ਕਿਸੇ ਦੇ ਗਿੱਟੇ ਤੇ ਵੱਜੇ, ਭਾਵੇਂ ਵੱਜੇ ਗੋਡੇ ਤੇ।
ਹੂੰ ਜੀ।
ਅਸੀਂ ਅੰਕੜਾ ਆਧਾਰਿਤ ਗੱਲ ਕਰਨ ਨੂੰ ਤਰਜੀਹ ਦਿੰਦੇ ਹਾਂ। ਮਨੁੱਖ ਹੈ, ਸਾਤੋਂ ਵੀ ਕਿਤੇ ਨਾ ਕਿਤੇ ਕੋਈ ਗਲਤੀ ਹੋ ਸਕਦੀ ਹੈ, ਪਰ ਮੈਂ ਫੇਰ ਇੱਕ ਵਾਰ ਕਹਾਂ ਕਿ ਦੋਸਤੋ, ਭਾਵੇਂ ਤੁਸੀਂ ਉਧਰ ਲਿਓ ਭਾਵੇਂ ਇੱਧਰ ਲਿਓ, ਤੁਹਾਡੇ ਮਨੁੱਖਤਾ ਦੇ ਪਰਚਮ ਨੂੰ ਸਲਾਮ, ਤੁਹਾਡੀ ਮਨੁੱਖਤਾ ਭਰੀ ਸੋਚ ਨੂੰ ਸਲਾਮ।
ਜੀ,
ਆਪਣੇ ਦਿਲਾਂ ਵਿੱਚ, ਆਪਣੇ ਮਨਾਂ ਵਿੱਚ, ਆਪਣੇ ਭਰਾਵਾਂ ਵਿੱਚ ਇਸੇ ਜਜ਼ਬੇ ਨੂੰ ਕਾਇਮ ਰੱਖਿਓ। ਜਿਹੜੇ ਚੰਦ ਕੁ ਲੋਕ ਨੇ, ਜਿਹੜੇ ਮਨੁੱਖਤਾ ਦੇ ਦੁਸ਼ਮਣ ਨੇ, ਮਨੁੱਖਤਾ ਦੇ ਬੈਰੀ ਨੇ, ਉਹਨਾਂ ਦੇ ਮਨਸੂਬੇ ਨਾ ਪੂਰੇ ਹੋਣ ਦਿਓ। ਉਹ ਬੜੇ ਰੂਪ ਲੈ ਕੇ ਤੁਹਾਡੇ ਕੋਲੇ ਆਉਣਗੇ, ਤੁਹਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਉਤਸ਼ਾਹਤ ਕਰਨਗੇ, ਤੁਹਾਨੂੰ ਉਤੇਜਿਤ ਕਰਨਗੇ। ਉਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ। ਆਪਾਂ ਬਾਬੇ ਨਾਨਕ ਦੀ ਧਰਤੀ ਦੀ ਗੱਲ ਕਰਦੇ ਹਾਂ ਤੇ ਬਾਬੇ ਨਾਨਕ ਨੇ ਸਾਰੇ ਵੱਖ-ਵੱਖ ਮੁਲਕਾਂ 'ਚ ਜਾ ਕੇ ਜੋ ਸੰਦੇਸ਼ ਦਿੱਤਾ ਸੀ, ਉਹ ਮਨੁੱਖਤਾ ਦਾ ਦਿੱਤਾ। ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ। ਜਾਂ ਉਹਨਾਂ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਕਿੰਨੇ ਸੌ ਸਾਲ ਪਹਿਲਾਂ ਦਾ ਉਹਨਾਂ ਦਾ ਇਹ ਪੈਗਾਮ ਅੱਜ ਵੀ ਜਾਰੀ ਹੈ। ਇਸ ਤੇ ਪਹਿਰਾ ਦਿਓ। ਜਿਹੜਾ ਕੋਈ ਬੰਦਾ ਮਨੁੱਖਤਾ ਦੇ ਉਲਟ ਜਾ ਕੇ ਗੱਲ ਕਰਦਾ, ਮਨੁੱਖਤਾ 'ਚ ਜ਼ਹਿਰ ਭਰਦਾ, ਉਹਨੂੰ ਨੱਪ ਲਿਓ।
ਤੁਹਾਡੀ ਚੰਗਿਆਈ ਨੇ ਹਮੇਸ਼ਾ ਤੁਹਾਡੇ ਨਾਲ ਜਾਣਾ। ਸੋ ਅੱਜ ਵੀ ਮੈਂ ਸਕੱਤਰ ਜਨਰਲ ਨੇ ਜਿਹੜੇ ਉਹਨਾਂ ਦੀ ਗੱਲ ਇਹਦੇ ਵਿੱਚ ਨਾਲ ਜੋੜ ਕੇ ਕਰਦਾ, ਪ੍ਰਦੀਪ ਐਂਟੋਨੀਓ ਗੁਟਰੇਸ
ਜੀ, ਜੀ,
ਉਹਨਾਂ ਨੇ ਅਪੀਲ ਕੀਤੀ ਆ ਭਾਰਤ ਨੂੰ ਵੀ ਪਾਕਿਸਤਾਨ ਨੂੰ ਵੀ ਕਿ ਮੌਕੇ ਤੇ ਕੋਈ ਗਰਮ ਨਾਰਾ ਨਾ ਦਿਓ, ਸੰਜਮ ਰੱਖਿਓ। ਜੇ ਤੁਸੀਂ ਸੰਜਮ ਰੱਖੋਗੇ ਤਾਂ ਸ਼ਾਂਤੀ ਰਹੇਗੀ, ਸ਼ਾਂਤੀ ਨਾਲ ਮਸਲੇ ਹੱਲ ਹੋ ਜਾਂਦੇ ਨੇ। ਸਰਦੂਲ ਸਿਕੰਦਰ ਸਾਹਿਬ ਦਾ ਇੱਕ ਗੀਤ ਹੈ ਨਾ ਕਿ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਬੰਦੀ ਕਰ ਲੋ ਨਿਬੜ ਜਾਂਦੇ ਨੇ ਸੋ ਆਪਾਂ ਮਨੁੱਖਤਾ ਤੇ ਪਹਿਰਾ ਦਈਏ, ਅਸੀਂ ਤਾਂ ਆਪਣਾ ਚੈਨਲ ਹੈ ਹੀ ਮਨੁੱਖਤਾ ਵਾਸਤੇ ਹੈ।
ਜੀ।
ਤੇ ਦੋਸਤੋ ਆਓ ਸਾਰੇ ਰਲ ਕੇ ਇਹਨਾਂ ਖਿੱਤਿਆਂ ਦੇ ਵਿੱਚ ਸ਼ਾਂਤੀ ਸਥਾਪਿਤ ਕਰਨ ਨੂੰ ਤਰਜੀਹ ਦਈਏ ਤੇ ਮਾੜੇ ਮਨਸੂਬੇ ਵਾਲਿਆਂ ਨੂੰ ਪਾਸੇ ਕਰੀਏ ਤੇ ਉਹਨਾਂ ਦੇ ਮਾੜੇ ਮਨਸੂਬੇ ਸਦਾ ਕਦੇ ਵੀ ਕਾਮਯਾਬ ਨਹੀਂ ਹੋਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।